ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਵਿੱਚ ਮੈਂ ਦੋ ਗੱਲਾਂ ਕਰਨੀਆਂ ਨੇ। ਇੱਕ ਤਾਂ ਗੱਲ ਜਿਹੜੀ ਪਿਛਲੀ ਵੀਡੀਓ ਤੁਸੀਂ ਦੇਖ ਰਹੇ ਹੋ, ਪਿਛਲੇ ਦੋ ਤਿੰਨ, ਉਹ ਲਗਾਤਾਰਤਾ ਦੇ ਵਿੱਚ ਮੈਂ ਗੱਲ ਕਰਨੀ ਹੈ ਕਿ ਕੱਲ੍ਹ ਜਦੋਂ ਸ਼ਹੀਦੀ ਅਰਦਾਸ ਹੋਏਗੀ, ਇਹ ਜਿਹੜਾ ਘੱਲੂਘਾਰਾ ਹਫ਼ਤਾ ਚੱਲ ਰਿਹਾ ਨਾ, ਉੱਨੀ ਸੌ ਚੁਰਾਸੀ ਨਾਲ ਸੰਬੰਧਿਤ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਕੱਲ੍ਹ ਨੂੰ ਭੋਗ ਪੈਣੇ ਨੇ ਅਖੰਡ ਪਾਠ ਸਾਹਿਬ ਦੇ ਤੇ ਅਰਦਾਸ ਹੋਣੀ ਹੈ। ਉਸ ਤੋਂ ਬਾਅਦ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਸੰਦੇਸ਼ ਦਿੰਦੇ ਨੇ ਕੌਮ ਦੇ ਨਾਮ ਤੇ ਨਾਲ ਸ਼ਹੀਦਾਂ ਦੇ ਪਰਿਵਾਰਾਂ ਦੇ ਜਿਹੜੇ ਲੋਕਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਹੁਣ ਕੀ ਇਹ ਸਾਰਾ ਕੁਝ ਠੀਕ ਠਾਕ ਹੋਏਗਾ, ਇਹ ਤੇ ਲਗਾਤਾਰ ਚਰਚਾ ਇਸ ਕਰਕੇ ਹੋ ਰਹੀ ਸੀ ਕਿ ਹਰਨਾਮ ਸਿੰਘ ਧੂਮਾ, ਉਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸਟੂਡੈਂਟ ਫੈਡਰੇਸ਼ਨ ਤੇ ਹੋਰ ਸੰਸਥਾਵਾਂ ਨੇ ਵਿਰੋਧ ਕੀਤਾ ਸੀ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ। ਇਹ ਗੱਲ ਲਗਾਤਾਰ ਤਾਂ ਚੱਲ ਰਹੀ ਹੈ। ਧਾਮੀ ਸਾਹਿਬ ਮਨਾਉਣ ਗਏ ਸੀ, ਨਹੀਂ ਮੰਨੇ। ਤੇ ਹੁਣ ਕੀ ਹੋਊਗਾ? ਕੱਲ੍ਹ ਜਿਹੜੀ ਮੀਟਿੰਗ ਹੋਈ ਹੈ ਸੁਖਬੀਰ ਸਿੰਘ ਬਾਦਲ ਤੇ ਮੁਖੀ ਦਮਦਮੀ ਟਕਸਾਲ ਹਰਨਾਮ ਸਿੰਘ ਧੂਮਾ ਦੇ ਵਿੱਚ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਹੋਈ ਹੈ, ਉਹਦੇ 'ਚ ਕੀ ਨਿਕਲਿਆ, ਕਿਵੇਂ ਹੈ, ਇਹ ਸਾਰੀ ਗੱਲਬਾਤ ਇੱਕ ਤਾਂ ਇਹ ਕਰਨੀ ਹੈ ਕਿ ਕੱਲ੍ਹ ਨੂੰ ਸਾਰਾ ਕੁਝ ਸੁੱਖ ਸ਼ਾਂਤੀ ਨਾਲ ਹੋ ਜਾਊਗਾ। ਇੱਕ ਪੁਆਇੰਟ ਜਾਂ ਪਹਿਲਾ ਹਿੱਸਾ ਇਹਦਾ ਇਹ ਹੋਏਗਾ ਅੱਜ ਦੀ ਵੀਡੀਓ ਦਾ। ਦੂਜੇ ਹਿੱਸੇ 'ਚ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਇਹ ਕੀ ਹੈ, ਇੱਕ ਕ੍ਰਿਕਟ ਦੇ ਜਿਹੜਾ ਪੈਸੇ ਦੇ ਨਾਲ ਖਰੀਦੇ ਹੋਏ ਬੰਦੇ ਖੇਡ ਰਹੇ ਨੇ, ਕਿਸੇ ਉਹ ਸਟੇਟ ਦੇ ਨਾਲ ਸੰਬੰਧ ਨਹੀਂ ਰੱਖਦੇ। ਜਿਹੜੀ ਹੁਣ ਪੰਜਾਬ ਕਿੰਗਸ ਹਾਰੀ ਹੈ, ਪੰਜਾਬ ਵਾਲੇ ਬੜੇ ਸਾਲਾ ਮੂਰਖ ਕਿਹੜਾ ਤੁਹਾਡਾ ਵੀ ਕਿਹੜੇ ਪੰਜਾਬ ਨੂੰ ਰਿਪਰੈਜ਼ੈਂਟ ਕਰ। ਇਸ ਗਿਆਰਾਂ ਪਲੇਅਰ ਜਿਹੜੇ ਖੇਡੇ ਸੀ ਉਹਨਾਂ ਚੋਂ ਹਰਸ਼ ਅਰਸ਼ਦੀਪ ਜਾਂ ਇੱਕ ਹੋਰ ਸੀ ਸ਼ਾਇਦ ਪ੍ਰਭ ਸਿਮਰਨ, ਦੋ ਬੰਦਿਆਂ ਤੋਂ ਬਿਨਾਂ ਪੰਜਾਬ ਦਾ ਕੋਈ ਨਹੀਂ ਸੀ। ਟੀਮ ਨੌ ਪੰਜਾਬ ਦਾ ਸੀ, ਜਿਹੜੀ ਮਾਲਕ ਆ ਉਹ ਹਿਮਾਚਲ ਦੀ ਹੈ, ਪੰਜਾਬੀ ਉਹੀ ਭਾਵ ਇਸ ਤਰ੍ਹਾਂ ਹੀ ਉੱਥੇ ਹੋਇਆ ਆਰਸੀਬੀ ਦਾ, ਰਾਇਲ ਚੈਲੰਜਰ ਬੰਗਲੌਰ ਦੇ ਵਿੱਚ ਉਹ ਗਿਆਰਾਂ ਬੰਦੇ ਮਰ ਗਏ, ਗਿਆਰਾਂ, ਹਾਲੇ ਪਤਾ ਨਹੀਂ ਹੋਰ ਕਿੰਨੇ ਮਰਨੇ ਨੇ, ਸੰਤਾਲੀ ਜ਼ਖਮੀ ਹੋਏ ਨੇ। ਪਤਾ ਨਹੀਂ ਲੋਕ ਵਿਹਲੇ ਨੇ, ਤਿੰਨ ਲੱਖ ਲੋਕ ਬਾਹਰ ਖੜੇ ਸੀ, ਅੰਦਰ ਤਾਂ ਛੱਡੋ। ਤੋ ਉਹਨਾਂ ਤੇ ਆਪਾਂ ਗੱਲ ਕਰਨੀ ਆ। ਸਾਡੀ ਇਹ ਭਗਦੜ ਮੱਚ ਜਾਂਦੀ ਹੈ, ਖਬਰ ਬਣਦੀ ਹੈ। ਇਸ ਸਾਲ ਮੈਂ ਪੁਰਾਣੀਆਂ ਨਹੀਂ ਕੱਢਣੀਆਂ, ਆ ਇੱਕ ਸਾਲ ਜਾਂ ਚੌਵੀ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਭਗਦੜ ਨੇ ਉਹ ਤੁਹਾਡੇ ਨਾਲ ਦੱਸਣੀਆਂ ਨੇ ਇਸ ਸਾਰੀ ਵੀਡੀਓ ਦੇ ਵਿੱਚ। ਯਾਨੀ ਦੋ ਗੱਲਾਂ ਹੋਣੀਆਂ ਨੇ, ਇੱਕ ਜਿਹੜੀ ਚੱਲ ਰਹੀ ਹੈ ਜਿਹਨੂੰ ਅਸੀਂ ਫਾਲੋ ਅਪ ਸਟੋਰੀ ਕਹਿੰਦੇ ਆ, ਉਹ ਦੂਜੀ ਜਾਂ ਕੁਝ ਵਾਪਰਿਆ ਇਹ ਤੇ ਗੱਲ ਕਰਨੀ ਹੈ, ਇਹ ਤੇ ਟਿੱਪਣੀ ਕਰਨੀ ਹੈ। ਗੱਲ ਕੀ ਹੈ, ਇਨਫੋਰਮੇਸ਼ਨ ਤਾਂ ਦੇਵਾਂਗੇ ਹੀ, ਉਹ ਤੇ ਟਿੱਪਣੀ ਕਰਾਂਗੇ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਰਨੀ ਹੈ।
ਉਹ ਇਹ ਹੈ ਕਿ ਪਿਆਰੇ ਦਰਸ਼ਕੋ, ਤੁਸੀਂ ਇਸ ਚੈਨਲ ਨੂੰ ਜਿਹੜੇ ਨਵੇਂ ਜੁੜੇ ਹੋ ਉਹ ਪਲੀਜ਼ ਸਬਸਕ੍ਰਾਈਬ ਕਰ ਲਓ। ਪੁਰਾਣਿਆਂ ਨੇ ਕੀਤਾ ਹੋਇਆ ਬਾਰ-ਬਾਰ ਨਾ ਕਰੋ, ਪੁਰਾਣਿਆਂ ਨੇ ਸਬਸਕ੍ਰਾਈਬ ਕੀਤਾ, ਜੇ ਨਹੀਂ ਕੀਤਾ ਤਾਂ ਕਰ ਲਓ ਜਾਂ ਹੋਰਾਂ ਨੂੰ ਰਿਕਮੈਂਡ ਕਰ ਲਓ। ਇਹ ਅਪੀਲ ਤੋਂ ਬਾਅਦ ਮੈਂ ਗੱਲ ਜਿਹੜੀ ਕਰਨੀ ਹੈ ਤੁਹਾਡੇ ਨਾਲ ਪਹਿਲਾਂ, ਉਹ ਤਾਂ ਉਹੀ ਹੈ, ਅਕਾਲ ਤਖਤ ਸਾਹਿਬ ਤੇ ਕੱਲ੍ਹ ਨੂੰ ਸੁੱਖ ਸ਼ਾਂਤੀ ਨਾਲ ਸਾਰਾ ਸਮਾਗਮ ਹੋ ਜਾਏਗਾ। ਇਹ ਦੇਖ, ਪਹਿਲਾਂ ਕਿਹੜਾ ਹੁੰਦਾ ਰਿਹਾ? ਪਹਿਲੇ ਤਾਂ ਇੱਕ ਗੱਲ ਇਹ ਵੀ ਦੇਖ ਲਈ, ਪਹਿਲਾਂ ਵੀ ਤਾਂ ਤਲਵਾਰਾਂ ਚੱਲਦੀਆਂ ਨੇ। ਜਦੋਂ ਉਦੋਂ ਅੱਜ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ ਮੈਂ ਨਾਲ ਆ ਯਾਨੀ ਕੁਲਦੀਪ ਸਿੰਘ ਗੜਗੱਜ ਦੇ, ਲੇਕਿਨ ਪਹਿਲਾਂ ਤਾਂ ਇਹ ਵੀ ਉੱਥੇ ਖਾਸ ਤੌਰ ਤੇ ਮਤਵਾਜੀ ਜਥੇਦਾਰ ਜਦੋਂ ਜਾਂਦੇ ਸੀ ਤੇ ਤਲਵਾਰਾਂ ਚੱਲਦੀਆਂ ਆਪਾਂ ਦੇਖੀਆਂ, ਦੁਨੀਆ ਨੇ ਦੇਖੀਆਂ ਨੇ। ਤੇ ਉਦੋਂ ਜਿਹੜੀ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਜਾਂ ਸਿਵਲ ਡਰੈਸ ਪੁਲਿਸ ਉਹ ਕੰਟਰੋਲ ਕਰਦੀ ਰਹੀ ਹੈ ਜਾਂ ਕਰਦੀ ਸੀ, ਹਟਾਉਂਦੀ ਸੀ। ਤੋ ਇਹ ਕੋਈ ਨਵੀਂ ਤਾਂ ਹੋਣਾ ਨਹੀਂ। ਇਸ ਵਾਰ ਥੋੜ੍ਹਾ ਜਿਹਾ ਇਹ ਹੈ ਕਿ ਸਿੱਖ ਜਥੇਬੰਦੀ, ਈਵਨ ਜਿਹੜੇ ਜਿਹੜੇ ਪਰਿਵਾਰ ਨੇ ਉਹ ਵੀ ਵਿਰੋਧ ਕਰ ਰਹੇ ਨੇ, ਤੁਹਾਡੇ ਸਾਹਮਣੇ ਹੈ। ਜਦੋਂ ਦੋ ਜੂਨ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਜਨਮ ਦਿਨ ਮਨਾਇਆ ਗਿਆ ਪਿੰਡ ਰੋਡੇ ਦੇ ਵਿੱਚ, ਉਹਨਾਂ ਦੇ ਦੋਨੇ ਪੁੱਤਰਾਂ ਨੇ, ਈਸ਼ਰ ਸਿੰਘ ਔਰ ਇੰਦਰਜੀਤ ਸਿੰਘ, ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਸਨਮਾਨ ਲੈਣਾ ਗਿਆਨੀ ਕੁਲਦੀਪ ਸਿੰਘ ਤੋਂ, ਨਹੀਂ ਉਹ ਵੀ ਵਿਰੋਧ ਕਰ ਰਹੇ ਨੇ। ਪਰ ਉੱਥੇ ਵੀ ਗੱਲ ਹੈ, ਲੇਕਿਨ ਜਨਰਲ ਸੁਬੇਗ ਸਿੰਘ ਦੇ ਜਿਹੜਾ ਭਰਾ ਹੈ ਉਹ ਵਿਰੋਧ ਕਰ ਰਿਹਾ ਧੁੰਮੇ ਦਾ, ਯਾਨੀ ਬੜਾ ਅਜੀਬ ਕਿਸਮ ਦਾ ਰੌਲਾ ਘਚੋਲਾ ਜਿਹਾ ਪਿਆ ਹੋਇਆ। ਮੈਂ ਨਹੀਂ ਕਹਿੰਦਾ ਜ਼ਿੰਮੇਵਾਰ ਉਹ ਲੋਕ ਨੇ ਜਿਹੜੇ ਦੋ ਦਸੰਬਰ ਦਾ ਹੁਕਮਨਾਮਾ ਜਿਨ੍ਹਾਂ ਨੇ ਪੂਰੀ ਤਰੀਕੇ ਨਾਲ ਨਹੀਂ ਮੰਨਿਆ ਤੇ ਸਥਿਤੀ ਇੱਥੇ ਤੱਕ ਹੋ ਗਈ, ਬਾਰ-ਬਾਰ ਕਹਿਣ ਦੀ ਵੀ ਲੋੜ ਨਹੀਂ। ਲੇਕਿਨ ਜਿਹੜੀ ਡਿਵੈਲਪਮੈਂਟ ਹੋਈ ਹੈ ਉਹ ਮੈਂ ਦੱਸ ਦਿੰਦਾ। ਡਿਵੈਲਪਮੈਂਟ ਇਹ ਹੋਈ ਹੈ, ਪਤਾ ਹੀ ਲੱਗਿਆ ਕਿ ਹਰਨਾਮ ਸਿੰਘ ਧੁੰਮਾ ਨੂੰ ਮਨਾਉਣ ਗਏ ਸੀ ਜਿਹੜੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਉਦੋਂ ਤਾਂ ਉਹ ਮੰਨੇ ਨਹੀਂ, ਆਪਦੇ ਸਟੈਂਡ ਤੇ ਰਹੇ ਅਡਿੱਗ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਨਾਲ ਮੁਲਾਕਾਤ ਹੋਈ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਚਾਹੇ ਜਿੱਡਾ ਮਰਜ਼ੀ ਧੜਾ ਹੈ, ਹੈ ਤਾਂ ਪ੍ਰਧਾਨ ਨਾ, ਤੇ ਉਹ ਕਹਿੰਦੇ ਜੀ ਤੁਸੀਂ ਛੱਡੋ ਇਹ ਆਪਾਂ ਟਕਰਾਅ ਦੀ ਸਥਿਤੀ, ਮੰਨ ਲਓ ਇਹਨਾਂ ਨੂੰ। ਤੇ ਹੁਣ ਦੇਖੋ ਪੂਰੀ ਡਿਟੇਲ, ਕੋਈ ਪ੍ਰੈਸ ਨੋਟ ਨਹੀਂ, ਕੁਛ ਨਹੀਂ, ਕਿਆਸ ਰਾਈਆਂ ਜ਼ਿਆਦਾ ਲਾ ਨਹੀਂ ਸਕਦੇ, ਕੱਲ੍ਹ ਨੂੰ ਕੀ ਹੁੰਦਾ ਹੈ। ਲੇਕਿਨ ਇਹ ਜ਼ਰੂਰ ਪਤਾ ਲੱਗਿਆ ਕਿਉਂਕਿ ਭਰੇ ਪੀਤੇ ਬੈਠੇ ਸੀ ਪਹਿਲਾਂ ਵੀ, ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਵੀ ਬਹੁਤ ਸੁਣਾਈਆਂ ਸੀ ਕਿ ਅਕਾਲੀ ਦਲ ਲਈ ਮੈਂ ਕੀ ਕੀ ਕੀਤਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿੰਨਾ ਚਿਰ ਅਕਾਲੀ ਦਲ ਨਾਲ ਭਾਰਤੀ ਜਨਤਾ ਪਾਰਟੀ ਦੀ ਸਾਂਝ ਰਹੀ, ਹਰਨਾਮ ਸਿੰਘ ਧੁੰਮਾ, ਜਿਨ੍ਹਾਂ ਨੂੰ ਲੋਕ, ਬਹੁਤ ਸਾਰੇ ਲੋਕ ਖਾਲਸਾ ਜੀ ਕਹਿੰਦੇ ਨੇ, ਬਾਬਾ ਹਰਨਾਮ ਸਿੰਘ ਖਾਲਸਾ ਕਹਿ ਲਓ, ਮੁਖੀ ਦਮਦਮੀ ਟਕਸਾਲ, ਸੰਤ ਸਮਾਜ ਦੇ ਪ੍ਰਧਾਨ, ਉਹ ਕਹਿੰਦੇ ਵੀ ਅਕਾਲੀਆਂ ਦੀ ਮੈਂ ਬੜੀ ਹਮਾਇਤ ਕੀਤੀ, ਕੀਤੀ ਵੀ ਹੈ।
ਅਕਾਲੀਆਂ ਦੀ ਹਮਾਇਤ ਵੀ ਕੀਤੀ, ਅਕਾਲੀਆਂ ਤੋਂ ਉਹਨਾਂ ਨੇ ਟਿਕਟਾਂ ਵੀ ਮੰਗੀਆਂ ਐਸਜੀਪੀਸੀ ਦੀਆਂ। ਇਹ ਮਤਲਬ ਇੱਕ ਦੂਜੇ ਦੇ ਨਾਲ ਰਲ ਕੇ ਖੇਡਦੇ ਰਹੇ ਤੇ ਇਸੇ ਕਰਕੇ ਤਾਂ ਬਹੁਤ ਵਾਰ ਅਸੀਂ ਕਹਿੰਦੇ ਹਾਂ ਕਿ ਧਾਮੀ ਨਾਲ ਵੀ ਰਲ ਕੇ ਖੇਡਦੇ ਨੇ, ਮੈਚ ਫਿਕਸਿੰਗ ਹੁੰਦੀ ਹੈ ਇਹਨਾਂ ਦੀ। ਤੋ ਇਹ ਸਾਰੇ ਤੇ ਗੱਲ 'ਚ ਉਹਨਾਂ ਨੇ ਕਿਹਾ ਵੀ ਅਸੀਂ ਲਿਆ ਕੀ ਜੀ ਸੁਖਬੀਰ ਸਿੰਘ ਬਾਦਲ ਤੁਹਾਡੇ ਤੋਂ, ਤੁਸੀਂ ਸਾਡੀ ਇੰਨੀ ਗੱਲ ਨਹੀਂ ਮੰਨੀ, ਜਥੇਦਾਰ ਆਪਦੇ ਹਿਸਾਬ ਨਾਲ ਸਾਡੇ ਸਿਰ ਤੇ ਮੜ੍ਹਤਾ। ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ। ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਠੰਡਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਪਾਸੇ ਤਾਂ ਇਹਨਾਂ ਨੂੰ ਠੰਡਾ ਕੀਤਾ ਜਾ ਰਿਹਾ, ਦੂਜੇ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਨੇ, ਬਾਬਾ ਬਲਬੀਰ ਸਿੰਘ ਤੇ ਹੋਰ, ਉਹਨਾਂ ਨਾਲ ਵੀ ਗੱਲ ਚੱਲ ਰਹੀ ਹੈ ਵੀ ਤੁਸੀਂ ਵੀ ਨਾ ਰੌਲਾ ਪਾਇਓ, ਦੇਖੋ ਇਹ ਆਪਾਂ ਸ਼ਾਂਤਮਈ ਕੱਢ ਲਈਏ। ਤੀਜੇ ਪਾਸੇ ਗੌਰਵ ਯਾਦਵ ਸਾਹਿਬ ਲਈ ਬੈਠੇ ਸੀ ਆਪਦੇ ਅਫਸਰਾਂ ਨੂੰ, ਕਹਿੰਦੇ ਜੀ ਅਸੀਂ ਤਾਂ ਪੂਰੀ ਤਿਆਰੀ 'ਚ ਹਾਂ, ਅਸੀਂ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੁਣ ਪੁਲਿਸ ਜ਼ਿਆਦਾ ਗਿਣਤੀ 'ਚ ਹੋਊਗੀ ਉੱਥੇ, ਜਿੰਨੀ ਕੁ ਗਿਣਤੀ 'ਚ ਲੋਕ ਹੋਣਗੇ ਉਦੋਂ ਜ਼ਿਆਦਾ ਸੰਗਤ ਨਾਲੋਂ ਜ਼ਿਆਦਾ ਪੁਲਿਸ ਹੋਊਗੀ, ਹਰ ਬੰਦੇ ਦੇ ਨਾਲ ਉਹ ਸਟ੍ਰੈਟਜੀ ਹੋਊਗੀ, ਹਰ ਬੰਦੇ ਨਾਲ ਦੂਜਾ ਤੀਜਾ ਬੰਦਾ ਪੁਲਿਸ ਵਾਲਾ, ਟਾਸਕ ਫੋਰਸ ਹੋਊਗੀ ਗੁਰਦੁਆਰਾ ਕਮੇਟੀ ਦੀ। ਤੋਂ ਇਸੇ ਕਰਕੇ ਲੱਗਦਾ ਵੀ ਜੇ ਨਾ ਮੰਨੇ ਤਾਂ ਜਿਹੜਾ ਹੈ ਹੋ ਸਕਦਾ ਸੰਦੇਸ਼ ਤਾਂ ਜੇ ਸਨਮਾਨ ਨਹੀਂ ਕਰਾਉਣਾ, ਸੰਦੇਸ਼ ਤਾਂ ਦਵਾਈ ਦੇਣਗੇ। ਤੇ ਜੇ ਇਹ ਸਾਰਾ ਕੁਝ ਹੋ ਜਾਂਦਾ ਜਿਹਤੇ ਬਜਦ ਨੇ ਸੁਖਬੀਰ ਸਿੰਘ ਬਾਦਲ ਕਿ ਸਾਡਾ ਬਣਾਇਆ ਹੋਇਆ ਇਹ ਕੁਲਦੀਪ ਸਿੰਘ, ਤੁਸੀਂ ਇਹਨੂੰ ਸਵੀਕਾਰ ਕਰੋ, ਜਿਨ੍ਹਾਂ ਨੇ ਹਾਲੇ ਤੱਕ ਨਹੀਂ ਸਵੀਕਾਰ ਕੀਤਾ, ਤਾਂ ਉਹ ਸਾਰੇ ਦੇ ਵਿੱਚ ਲੋਕ ਤਾਂ ਇਹ ਕਹਿੰਦੇ ਨੇ ਕਿ ਇਹ ਵੀ ਇਹਨੂੰ ਵੀ ਸਮਝ ਲੈਣਾ ਚਾਹੀਦਾ। ਆਹ ਫਖਰੇ ਕੌਮ ਵਾਪਸ ਹੋ ਗਿਆ ਜਾਂ ਹੁਣ ਰਣਜੀਤ ਸਿੰਘ ਢੱਡਰੀਆਂ ਵਾਲਾ ਆ ਗਿਆ, ਵਿਰਸਾ ਸਿੰਘ ਵਲਟੋਹਾ, ਜਿਹੜੇ ਸਾਰੇ ਕੰਮ ਕਰਾ ਕੇ ਇਹਦਾ ਵੀ ਉਹੀ ਹਾਲ ਹੋਣਾ। ਬੜਾ ਕੁਛ ਕਹਿ ਰਹੇ ਨੇ, ਚਲੋ ਜਿੱਦਾਂ ਜਦੋਂ ਹੋਊ ਆਪਾਂ ਦੇਖਾਂਗੇ। ਕੱਲ੍ਹ ਨੂੰ ਦੋ ਹੀ ਗੱਲਾਂ ਨੇ, ਜਿਸ ਤਰ੍ਹਾਂ ਦੇ ਹਾਲਾਤ ਬਣਾਤੇ, ਜਿਸ ਤਰ੍ਹਾਂ ਪੁਲਿਸ ਤਿਆਰੀ ਕਰ ਰਹੀ ਹੈ, ਜਿਸ ਤਰ੍ਹਾਂ ਕੁਲਦੀਪ ਸਿੰਘ ਗੜਗੱਜ ਸਿੰਘ ਸਾਹਿਬ ਕਹਿ ਰਹੇ ਨੇ, ਲੱਗਦਾ ਹੈ ਕਿ ਸੰਦੇਸ਼ ਉਹ ਦੇਣਗੇ, ਸਨਮਾਨ ਭਾਵੇਂ ਉਹ ਕਰਨ ਨਾ ਕਰਨ, ਤੇ ਵੱਧ ਤੋਂ ਵੱਧ ਹੂਟਿੰਗ ਹੋ ਸਕਦੀ ਹੈ, ਵੱਧ ਤੋਂ ਵੱਧ ਰੌਲਾ ਰੱਪਾ, ਮਤਲਬ ਟਕਰਾਅ ਤੋਂ ਰੋਕਣ ਲਈ ਪੂਰੀ ਤਿਆਰੀ ਪੁਲਿਸ ਨੇ, ਜਿਵੇਂ ਗੌਰਵ ਯਾਦਵ ਸਾਹਿਬ ਨੇ ਕੀਤੀ ਹੈ। ਲੇਕਿਨ ਇਹਦੇ ਨਾਲ ਹੁਣ ਆਉਣ ਵਾਲੇ ਟਾਈਮ 'ਚ ਜਿਹੜੀ ਏਕਤਾ, ਜਿਹੜੀ ਜਿਵੇਂ ਪੋਲੀਟੀਕਲ ਜਿਹੜੇ ਗਰੁੱਪਾਂ 'ਚ ਏਕਤਾ ਨਹੀਂ ਨਾ ਹੋ ਰਹੀ ਧੜਿਆਂ 'ਚ, ਤੇ ਹੁਣ ਸਮਾਜ ਸਿੱਖ ਸੰਤ ਸਮਾਜ ਵੀ ਹੋਰ ਸਮਾਜ ਵੀ ਵੰਡਿਆ ਜਾਣਾ ਹੈ ਜੇ ਇਹ ਗੱਲ ਕੱਲ੍ਹ ਨੂੰ ਇਸ ਤਰ੍ਹਾਂ ਵਾਪਰਦੀ ਹੈ। ਅਸੀਂ ਤਾਂ ਫਿਰ ਇੱਕ ਵਾਰੀ ਅਰਦਾਸ ਤੇ ਆਸ ਕਰੀਏ ਸਭ ਕੁਝ ਠੀਕ ਹੋ ਜਾਏ। ਇਹ ਤਾਂ ਜਿਹੜੀ ਗੱਲ ਆਪਾਂ ਇਹ ਇਹਦੀ ਫਾਲੋ ਅਪ ਸਟੋਰੀ। ਹੁਣ ਮੈਨੂੰ ਬਿਲਕੁਲ ਹੀ ਸਮਝ ਨਹੀਂ ਆ ਰਿਹਾ ਕਿ ਸਾਡਾ ਦੇਸ਼ ਦੇ ਲੋਕ ਵਿਹਲੇ ਨੇ, ਸਾਡਾ ਮੀਡੀਆ ਜਿਹੜਾ ਝੋਲੀ ਚੁੱਕ ਮੀਡੀਆ ਕਿਸ ਤਰ੍ਹਾਂ ਦਾ ਪ੍ਰਚਾਰ ਕਰਕੇ ਇਸਨੇ ਜਿਹੜੇ ਕ੍ਰਿਕਟ ਨੂੰ ਇੰਨਾ ਪ੍ਰਚਾਰਿਤ ਕਰਕੇ ਇੰਨਾ ਲੋਕਾਂ ਨੂੰ ਭਾਵੁਕ ਕਰਤਾ ਕਿ ਉਹਨਾਂ ਦੀ ਮੌਤ ਦਾ ਡਰ ਹੀ ਨਹੀਂ ਹੈ ਉਹਨਾਂ ਨੂੰ, ਮਰੀ ਜਾਂਦੇ ਨੇ ਮਾੜੀ ਮਾੜੀ ਗੱਲ ਤੇ। ਕੀ ਦੇਖਣਾ ਕੀ ਸੀ? ਵਿਰਾਟ ਕੋਹਲੀ ਨੂੰ ਦੇਖਣਾ ਸੀ, ਇਕੱਠ ਕਰ ਲਿਆ ਉੱਥੇ। ਅਸਲ ਦੇ ਵਿੱਚ ਬੰਗਲੌਰੂ ਦੇ ਵਿੱਚ ਜਿਹੜੇ ਚਿੰਨਾ ਸਵਾਮੀ ਸਟੇਡੀਅਮ ਹੈ, ਉਹਦੇ 'ਚ ਇਹ ਵਿਕਟਰੀ ਪਰੇਡ ਕਰਨੀ ਸੀ, ਜਸ਼ਨ ਮਨਾਉਣਾ ਸੀ ਜਿਹੜੀ ਬੰਗਲੁਰੂ ਦੀ ਟੀਮ, ਜਿਹਦਾ ਨਾਂ ਹੀ ਬੰਗਲੁਰੂ ਹੈ, ਪਲੇਅਰ ਸਾਰੇ ਨਹੀਂ ਹੈ ਕਰਨਾਟਕਾ ਦੇ, ਤੇ ਜਿਵੇਂ ਪੰਜਾਬ ਦੇ ਨਹੀਂ ਹੈ। ਤੇ ਗਿਆਰਾਂ ਮੌਤਾਂ ਦੀ ਕੱਲ੍ਹ ਖਬਰ, ਸੰਤਾਲੀ। ਹੋਇਆ ਕੀ, ਪਹਿਲਾਂ ਤਾਂ ਇਹ ਦੱਸਦਾ, ਫਿਰ ਕਰਦੇ ਟਿੱਪਣੀ। ਅਸਲ ਦੇ ਵਿੱਚ ਹੋਇਆ ਇਹ ਕਿ ਜਿਹੜੀ ਆਰ ਸੀ ਬੀ ਹੈ, ਰਾਇਲ ਚੈਲੰਜਰਸ ਬੰਗਲੁਰੂ ਹੈ, ਜਿਹਨੇ ਛੇ ਵਿਕਟਾਂ ਤੇ ਹਰਾਇਆ ਪੰਜਾਬ ਨੂੰ। ਇਹ ਛੇ ਦੌੜਾਂ ਤੇ ਸਿਰਫ ਇੱਕ ਸਿਕਸਰ ਦੀ ਲੋੜ ਸੀ, ਪੰਜਾਬ ਵੀ ਜਿੱਤ ਸਕਦਾ ਸੀ। ਇਹ ਵੀ ਪਹਿਲੀ ਵਾਰ ਜਿੱਤੇ ਨੇ, ਚਾਰ ਵਾਰੀ ਇਹ ਫਾਈਨਲ ਚ ਆਏ ਸੀ, ਪੰਜਾਬ ਪਹਿਲੀ ਵਾਰ ਉੱਥੇ ਆਇਆ ਸੀ ਫਾਈਨਲ 'ਚ। ਚਲੋ ਇਹ ਚਾਰ ਵਾਰ ਤੋਂ ਬਾਅਦ ਜਿੱਤੇ ਨੇ, ਇਹ ਵੀ ਆਪਾਂ ਰੱਖੀਏ। ਹੁਣ ਉੱਥੇ ਕੀ ਹੋਇਆ ਕਿ ਇੱਕ ਇਹਨਾਂ ਦੀ ਆਪਦੀ ਵੈਬਸਾਈਟ ਤੇ ਫ੍ਰੀ ਪਾਸ ਦੀ ਗੱਲ ਪਾਤੀ। ਹੁਣ ਫ੍ਰੀ ਪਾਸ ਜਿਹੜੇ ਨੇ ਉਹ ਮਿਲਨੇ ਸੀ, ਲੇਕਿਨ ਗਿਣਤੀ ਇੰਨੀ ਵੱਧ ਗਈ ਕਿ ਸਾਈਟ ਕ੍ਰੈਸ਼ ਹੋ ਗਈ, ਲੋਕ ਬਿਨਾਂ ਪਾਸਾਂ ਤੋਂ ਉੱਥੇ ਸਟੇਡੀਅਮ ਵੱਲ ਨੂੰ ਆ ਗਏ। ਜਿਹੜੇ ਮੁੱਖ ਮੰਤਰੀ ਕਹਿ ਰਹੇ ਨੇ ਉਹ ਤਾਂ ਕਹਿੰਦੇ ਤਿੰਨ ਲੱਖ ਲੋਕ ਇਕੱਠੇ ਹੋ ਗਏ ਸੀ। ਉੱਥੇ ਕੀ ਹੋਇਆ ਫਿਰ ਜਿੱਥੇ ਇਕੱਠ ਹੋਇਆ ਸਟੇਡੀਅਮ ਦੇ ਬਾਹਰ? ਵੱਡੀ ਗਿਣਤੀ 'ਚ ਲੋਕ ਸਟੇਡੀਅਮ ਵੱਲ ਉਹਨਾਂ ਦੇ ਗੇਟਾਂ ਵੱਲ ਨੂੰ ਵੱਧ ਰਹੇ ਸੀ, ਬਹੁਤ ਸਾਰੇ ਲੋਕ ਸੈਂਟਰ 'ਚ ਖੜੇ ਨੱਚ ਰਹੇ ਸੀ, ਟ੍ਰੈਫਿਕ ਬਿਲਕੁਲ ਹੀ ਬੰਦ ਸੀ, ਲੱਖਾਂ ਦੀ ਗਿਣਤੀ 'ਚ ਲੋਕ ਹੋਣ। ਤੇ ਜਿਹੜੇ ਲੋਕ ਨੱਚ ਰਹੇ ਸੀ ਉਹਨਾਂ ਤੋਂ ਇੱਕ ਧੱਕਾ ਲੱਗਿਆ ਤੇ ਇੱਕ ਕੁੜੀ ਡਿੱਗ ਪਈ। ਉਦੋਂ ਬਾਅਦ ਜੋ ਭਗਦੜ ਮੱਚੀ ਤੇ ਉਹਦੇ ਵਿੱਚੋਂ ਨਿਕਲਿਆ ਇਹ ਕਿ ਗਿਆਰਾਂ ਮੌਤਾਂ, ਔਰ ਉੱਥੇ ਨਾ ਕੋਈ ਐਂਬੂਲੈਂਸ, ਥੋੜ੍ਹੀ ਜਿਹੀ ਐਂਬੂਲੈਂਸ ਸੀ ਉੱਥੇ, ਜਿਹੜੀ ਉਹ ਜਿਹੜੀਆਂ ਦੋ ਐਂਬੂਲੈਂਸ ਸਟੇਡੀਅਮ 'ਚ, ਉਹਦੇ ਨਾਲ ਕੀ ਬਣਦਾ? ਬੰਦੇ ਤਾਂ ਸੰਤਾਲੀ ਗਏ ਨੇ ਹਸਪਤਾਲਾਂ 'ਚ ਤੇ ਗਿਆਰਾਂ ਦੀ ਮੌਤ ਹੋਈ ਹੈ। ਫਿਰ ਕੋਈ ਕਿਸੇ ਨੂੰ ਪੁਲਿਸ ਚੱਕ ਕੇ ਲੈ ਰਹੀ ਸੀ। ਪੁਲਿਸ ਦਾ ਹਾਲ ਇਹ ਸੀ, ਪੁਲਿਸ ਵਾਲੇ ਕਹਿੰਦੇ ਛੱਤੀ ਛੱਤੀ ਘੰਟੇ ਹੋ ਗਏ ਸਾਨੂੰ ਡਿਊਟੀ ਤੇ, ਮਤਲਬ ਹੁਣ ਤਾਂ ਸਾਰੇ ਪੱਲਾ ਝਾੜ ਰਹੇ ਨੇ। ਉਹ ਕ੍ਰਿਕਟ ਬੋਰਡ ਕਹਿੰਦਾ ਸਾਡਾ ਕੀ ਕਸੂਰ ਹੈ, ਆਈ ਪੀ ਐਲ ਦੇ ਚੇਅਰਮੈਨ ਕਹਿੰਦੇ ਅਸੀਂ ਨਹੀਂ, ਇਹਨਾਂ ਨੂੰ ਪ੍ਰਬੰਧ ਕਰਨੇ ਚਾਹੀਦੇ ਸੀ। ਤੇ ਹੁਣ ਕਰਦੇ ਕੀ ਪ੍ਰਬੰਧ? ਐਡੀ ਵੱਡੀ ਗਿਣਤੀ 'ਚ ਪੰਜ ਹਜ਼ਾਰ ਪੁਲਿਸ ਸੀ, ਵੈਸੇ ਨਹੀਂ ਸੰਭਾਲੇ ਗਏ। ਯਾਨੀ ਇਸ ਤਰ੍ਹਾਂ ਦੇ ਕਾਰਨ ਇਹ ਕੁਛ ਉੱਥੇ ਹੋ ਗਿਆ। ਤੇ ਹੁਣ ਜਦੋਂ ਇੰਨਾ ਕੁਛ ਹੋ ਜਾਂਦਾ ਹੈ, ਸਵਾਲ ਤਾਂ ਖੜੇ ਹੁੰਦੇ ਨੇ ਕਿ ਵੀ ਇੰਨੀ ਪੁਲਿਸ ਹੋਵੇ, ਇੰਨਾ ਵਾਰ-ਵਾਰ ਕਿਉਂ ਹੁੰਦਾ? ਆਪਾਂ ਅਗਲੀ ਗੱਲ ਕਰਦੇ ਵੀ ਕਿਉਂ ਕ੍ਰਿਕਟ ਤੇ ਇੰਨਾ ਕਰਦੇ ਹੋ, ਲੇਕਿਨ ਇਹ ਤੋਂ ਬਾਅਦ ਭਗਦੜ ਦੀ ਤਾਂ ਗੱਲ ਕਰ ਲਈਏ, ਦੇਸ਼ ਸਾਡਾ ਕਿਹੋ ਜਿਹਾ।
ਇੱਥੇ ਭਾਜੜ ਨਾਲ ਬੰਦੇ ਮਰਦੇ ਨੇ। ਮੈਂ ਕੋਈ ਉਹ ਬਾ- ਜਿਹੜੇ ਕੁੰਭ ਦੀ ਪੰਡਤ ਨਹਿਰੂ ਵੇਲੇ ਦੀ ਗੱਲ ਨਹੀਂ ਕਰਦਾ, ਜਿਹਦੇ ਚ ਪਹਿਲਾਂ ਲੁਕਾਉਣ ਦੀ ਕੋਸ਼ਿਸ਼ ਕੀਤੀ, ਇੱਕ ਫੋਟੋਗ੍ਰਾਫਰ ਨੇ ਸਾਰੀ ਗੱਲ ਬਾਹਰ ਲਿਆਂਦੀ ਸੀ। ਮੈਂ ਤਾਂ ਹੁਣ ਦੀ ਗੱਲ ਕਰਦਾ, ਅੱਜ ਪਿਛਲੇ ਸਾਲ ਦੀ, ਡੇਢ ਸਾਲਾਂ ਦੀ ਕਰ ਕਰ ਲਓ ਤੁਸੀਂ, ਛੇਵਾਂ ਮਹੀਨਾ ਚੱਲਦਾ। ਹੁਣ ਜੁਲਾਈ ਚੌਵੀ ਦੀ ਗੱਲ ਹੈ, ਯੂਪੀ ਦਾ ਸ਼ਹਿਰ ਹੈ ਹਾਥਰਸ, ਉੱਥੇ ਇੱਕ ਭੋਲੇ ਬਾਬਾ, ਉਹਦਾ ਸਤਸੰਗ। ਸਾਡੇ ਲੋਕ ਵੀ ਤਾਂ ਭੋਲੇ ਨੇ, ਉਹਦਾ ਬਾਬਾ ਵੀ ਭੋਲਾ। ਉਹ ਭੋਲੇ ਬਾਬਾ ਦਾ ਸਤਸੰਗ, ਜਦੋਂ ਬਾਬਾ ਜਾਣ ਲੱਗਿਆ ਸਤਸੰਗ ਖਤਮ ਕਰਕੇ, ਉਹਦੇ ਮੂਹਰੇ ਲਿਟ ਕੇ ਉਹ ਜਿਹੜਾ ਆਸ਼ੀਰਵਾਦ ਲੈਣ ਲਈ ਕਾਰ ਦੇ, ਪਤਾ ਨਹੀਂ ਕੀ ਕੀ ਡਰਾਮੇ ਹੁੰਦੇ ਨੇ। ਇੱਕ ਸੌ ਇੱਕੀ ਮੌਤਾਂ ਹੋਈਆਂ ਸੀ, ਇੱਕ ਸੌ ਇੱਕੀ। ਇਹ ਹਾਲ ਹੈ ਸਾਡਾ। ਫੇਰ ਦਸੰਬਰ ਚੌਵੀ ਦੇ ਵਿੱਚ ਜਿਵੇਂ ਇਹਨੂੰ ਦੇਖਣ ਗਏ ਸੀ ਕ੍ਰਿਕਟ ਪਲੇਅਰ ਨੂੰ, ਐਂ ਜਾਂਦੇ ਨੇ ਜਿਹੜੇ ਐਕਟਰ ਹੁੰਦੇ ਨੇ। ਅਲੂ ਅਰਜਨ ਹੈ ਇੱਕ, ਉਹਦੀ ਫਿਲਮ ਆਈ ਪੁਸ਼ਪਾ ਟੂ, ਉਹਨੂੰ ਉਹਦਾ ਪਹਿਲਾ ਸ਼ੋਅ ਸੀ ਇੱਕ ਉੱਥੇ ਹੈਦਰਾਬਾਦ ਦੇ ਸਿਨੇਮਾ ਹਾਲ 'ਚ, ਉੱਥੇ ਇਕੱਠ ਹੋ ਗਿਆ, ਉੱਥੇ ਇੱਕ ਮੌਤ ਹੋਈ, ਇੱਕ ਔਰਤ ਮਰੀ। ਤੂੰ ਬੱਬੀ ਕੀ ਕਰਨਾ, ਘਰੇ ਰੋਟੀ ਬਣਾ, ਤੂੰ ਅਲੂ ਅਰਜਨ ਤੋਂ ਦੱਸ ਕੀ ਲੈਣਾ। ਆ ਜਿਹੜੇ ਹੁਣ ਮਰੇ ਨੇ ਨਾ ਗਿਆਰਾਂ, ਇਹ 'ਚ ਤੇਰਾਂ ਤੋਂ ਤੇਤੀ ਸਾਲ ਵਾਲੇ ਨੇ। ਹੁਣ ਤੇਰਾਂ ਸਾਲ ਦਾ ਬੱਚਾ ਤੁਸੀਂ ਭੇਜ ਰਹੇ ਹੋ, ਮਤਲਬ ਉਹ ਪੜ੍ਹਨ ਦੇ ਦਿਨ ਨੇ। ਜੇ ਬਾਕੀ ਜਿਹੜੇ ਨੇ ਤੇਤੀ ਸਾਲ ਤੱਕ ਜੇ ਦੇਖੀਏ, ਕਿਸ ਨੇ ਕੰਮ ਕਰਨਾ, ਵਿਹਲੇ ਤਾਂ ਵਰਕਿੰਗ ਡੇ ਸੀ, ਇਹਦਾ ਮਤਲਬ ਦੁਨੀਆ ਵਿਹਲੀ ਤੁਰੀ ਫਿਰਦੀ ਹੈ। ਚਲੋ ਖੈਰ, ਫੇਰ ਆ ਜਾਓ ਜਨਵਰੀ ਪੱਚੀ, ਇਹ ਤਾਂ ਸਭ ਨੂੰ ਪਤਾ ਹੈ, ਮੌਨੀ ਮੱਸਿਆ ਜੀ, ਜਿਹੜਾ ਸਰਕਾਰ ਨੇ ਦੱਸਿਆ ਹੀ ਨਹੀਂ। ਆ ਸਰਕਾਰ ਦੇ ਜਿਹੜੇ ਝੋਲੀ ਚੁੱਕ ਚੈਨਲ ਨੇ, ਜਿਹੜਾ ਟੀਰਾ ਮੀਡੀਆ ਹੈ, ਇਹ ਤਾਂ ਸਤਾਰਾਂ ਘੰਟੇ ਕਹਿੰਦਾ ਰਿਹਾ ਜੀ ਕੁਝ ਬੰਦੇ ਉੱਥੇ ਜ਼ਖਮੀ ਹੋ ਗਏ। ਜਦੋਂ ਇੱਕ ਪ੍ਰਿੰਟ ਮੀਡੀਆ ਨੇ ਗੱਲ ਕੱਢੀ, ਫਿਰ ਕਹਿਣਾ ਪਿਆ, ਹਾਲਾਂਕਿ ਉਹ ਵੀ ਸੱਚਾ ਨਹੀਂ, ਤੇਤੀ ਬੰਦੇ ਮਰੇ ਨੇ ਜੀ ਕਹਿੰਦੇ ਉਹ ਬ- ਕੁੰਭ ਦੇ ਵਿੱਚ ਤੇਤੀ ਮਰੇ ਮਹਾਕੁੰਭ ਚ। ਆਂਧਰਾ ਪ੍ਰਦੇਸ਼ ਦਾ ਇਹ ਵੀ ਉਸੇ ਮਹੀਨੇ ਦੀ ਗੱਲ ਹੈ, ਜਨਵਰੀ ਪੱਚੀ ਦੀ, ਤ੍ਰਿਪਤੀ ਮੰਦਰ ਹੈ, ਤ੍ਰਿਪਤੀ ਮੰਦਰ, ਇਹ 'ਚ ਛੇ ਮੌਤਾਂ ਹੋਈਆਂ ਸੀ। ਹੋਈਆਂ ਕਿਉਂ? ਪ੍ਰਸ਼ਾਦ ਲੈਣ ਲਈ ਖਿੜਕੀ ਖੁੱਲ੍ਹਣੀ ਸੀ, ਉਹਦੇ ਲਈ ਭਗਦੜ। ਪਰ ਕੋਈ ਕੋਈ ਕਾਰਨ ਹੋਣ ਤਾਂ ਮੰਨ ਲਈਏ। ਆਪਾਂ ਫਰਵਰੀ ਪੱਚੀ ਰੇਲਵੇ ਸਟੇਸ਼ਨ ਨਵੀਂ ਦਿੱਲੀ ਦਾ, ਟ੍ਰੇਨ ਹੀ ਜਾਣੀ ਸੀ ਨਾ, ਮਹਾਕੁੰਭ ਤੇ ਜਾਣਾ ਸੀ, ਲੇਕਿਨ ਉੱਥੇ ਅਠਾਰਾਂ ਮੌਤਾਂ ਹੋਈਆਂ ਨੇ। ਮਤਲਬ ਗੋਆ ਦੇ ਵਿੱਚ ਇੱਕ ਮੰਦਰ 'ਚ ਛੇ ਮੌਤਾਂ, ਉਹ ਵੀ ਇਸੇ ਸਾਲ ਮਈ ਪੱਚੀ 'ਚ ਆ ਹੁਣੀ ਹੋਈਆਂ ਨੇ। ਮਤਲਬ ਕਿ ਭਗਦੜ ਕੋਈ ਨਵੀਂ ਗੱਲ ਨਹੀਂ ਹੈ ਸਾਡੇ, ਇਹ ਤਾਂ ਸਾਡਾ ਹਿੱਸਾ ਹੀ ਬਣਦੀ ਜਾ ਰਹੀ ਹੈ। ਹੁਣ ਮੈਂ ਜਿਹੜੀ ਗੱਲ ਕਹਿਣ ਲੱਗਿਆ ਸੀ ਵੀ ਇਹ ਹੈ ਕੀ, ਪਲੇਅਰ ਨੇ, ਆਈ ਪੀ ਐਲ ਹੈ, ਇੰਡੀਅਨ ਪ੍ਰੀਮੀਅਰ ਲੀਗ, ਬੋਲੀ ਹੁੰਦੀ ਹੈ ਪਲੇਅਰ ਦੀ, ਪਰ ਇੱਕੋ ਹੀ ਫਾਇਦਾ ਕਿ ਨਹੀਂ ਪ੍ਰੈਕਟਿਸ ਹੋ ਜਾਂਦੀ ਹੈ। ਸਾਰੀ ਦੁਨੀਆ ਦੇ ਪਲੇਅਰ ਆਉਂਦੇ ਨੇ ਜਿਹੜੇ ਖੇਡਣ, ਉਹਨਾਂ ਤੇ ਬੋਲੀ ਹੁੰਦੀ ਹੈ। ਜਿਵੇਂ ਹੁਣ ਵਿਜੇ ਮਾਲੀਆ ਨੇ ਕੱਲ੍ਹ ਲਿਖਿਆ, ਜਿਹੜਾ ਕਿ ਭੱਜਿਆ ਹੋਇਆ ਭਗੌੜਾ ਹੈ, ਉਹ ਉਦੋਂ ਆਰ ਸੀ ਬੀ ਦਾ ਉਹ ਮਾਲਕ ਹੁੰਦਾ ਸੀ, ਤਾਂ ਹੀ ਇਹੋ ਜਿਹੇ ਕੰਮ ਕਰਦਾ ਸੀ ਤੇ ਨਿਕਲ ਗਿਆ ਹੁਣ ਬਾਹਰ। ਉਹ ਕਹਿੰਦਾ ਮੈਂ ਖਰੀਦਿਆ ਸੀ ਵਿਰਾਟ ਕੋਹਲੀ ਨੂੰ ਸਭ ਤੋਂ ਪਹਿਲਾਂ, ਮੈਂ ਬੋਲੀ ਦਿੱਤੀ ਸੀ। ਐ ਬੋਲੀ ਦਿੰਦੇ ਨੇ ਕਿਸੇ ਨੂੰ ਕਰੋੜ ਕੇ ਪੰਜ ਕਰੋੜ, ਦੋ ਚੋਰ, ਇਸ ਤਰ੍ਹਾਂ ਕਰੋੜਾਂ 'ਚ ਚੱਲਦਾ ਕੰਮ। ਚਲੋ ਪਲੇਅਰਾਂ ਨੂੰ ਫਾਇਦਾ ਹੋ ਗਿਆ, ਖਰੀਦੇ ਗਏ, ਖਰੀਦੇ ਗਏ। ਮੈਂ ਜਿਹੜਾ ਕਹਿੰਦਾ ਖਰੀਦਦਾ ਕੌਣ ਹੈ? ਕਿਸੇ ਟੀਮ ਦਾ ਮਾਲਕ, ਜਿਹਨੇ ਨਾਂ ਲਿਖੇ ਹੋਏ ਨੇ Mumbai Indians, Punjab Kings, R C B, Gujarat Titans, ਇਹੋ ਜਿਹੇ ਨਾਂ ਰੱਖ ਕੇ ਤੇ ਉਹਦੇ ਚ ਪਲੇਅਰ ਚਾਹੇ ਕੋਈ ਇੰਡੀਆ ਦਾ, ਕੋਈ ਬਾਹਰਲਾ, ਆਸਟ੍ਰੇਲੀਆ ਦਾ, ਇੰਗਲੈਂਡ ਦਾ, ਇਸ ਤਰ੍ਹਾਂ ਚੱਲਦੇ ਨੇ। ਸਿਰਫ ਨਾਂ ਨਾਲ ਲੋਕ ਭਾਵੁਕ ਹੋ ਜਾਂਦੇ ਨੇ। ਹੁਣ ਬੰਗਲੌਰ ਦਾ ਮਤਲਬ ਕੀ ਹੈ? ਸੀ ਨਾਂ ਸੀ ਨਾ ਬੰਗਲੌਰ, ਜਿੱਥੇ ਇੰਨਾ ਕੁਝ ਲੋਕ ਜਸ਼ਨ ਨੱਚ ਰਹੇ ਨੇ, ਕੋਈ ਦੇਸ਼ ਦਾ ਮਸਲਾ ਤਾਂ ਨਹੀਂ ਸੀ ਵੀ ਉਹ ਵਰਲਡ ਕੱਪ ਜਿੱਤਿਆ ਤੇ। ਲੇਕਿਨ ਬਸ ਕਿਉਂਕਿ ਮੈਂ ਇਹ ਹੁੰਦਾ ਹੈ, ਇਹਨੂੰ ਪ੍ਰੋਕਸੀਮਿਟੀ ਕਹਿੰਦੇ ਹਾਂ ਅਸੀਂ, ਇਮੋਸ਼ਨਲ ਪ੍ਰੋਕਸੀਮਿਟੀ। ਹੁਣ ਪੰਜਾਬ ਦਾ ਨਾਂ ਹੀ ਹੈ, ਪੰਜਾਬ ਦੇ ਪਲੇਅਰ ਤਾਂ ਦੋ ਹੀ ਸੀ ਉਹਦੇ ਚ। ਵਾਹ ਜੀ ਵਾਹ, ਬੜਾ ਮੂਡ ਖਰਾਬ ਜੀ, ਪੰਜਾਬ ਦੀ ਟੀਮ ਹਾਰ ਗਈ। ਉਹ ਕਿਹੜੀ ਟੀਮ 'ਚ ਕਿਹੜੇ ਪਲੇਅਰ ਨੇ ਤੁਹਾਡਾ? ਬਸ ਨਾ ਤੁਹਾਡਾ ਕੈਪਟਨ, ਨਾ ਤੁਹਾਡੇ ਕੋਲ ਹੋਰ ਦੋ ਬੰਦੇ, ਇੱਕ ਬਾਲਰ, ਤੁਸੀਂ ਉਹਦੇ ਕਰਕੇ। ਖੈਰ, ਇਹ ਸਾਰਾ ਅਸਲ ਤੇ ਪੈਸੇ ਦੀ ਗੇਮ ਹੈ। ਹੁਣ ਵੀ ਤਾਂ ਦੇਖੋ ਤੁਸੀਂ, ਇੱਕ ਤਾਂ ਉੱਥੇ ਬੋਲੀ 'ਚ ਪੈਸਾ, ਹੁਣ ਜਿਹੜੇ ਜਿੱਤੇ ਨੇ, ਜੇਤੂ ਨੂੰ ਵੀਹ ਕਰੋੜ, ਉਪ ਜੇਤੂ ਨੂੰ ਮਿਲਿਆ ਸਾਢੇ ਬਾਰਾਂ ਕਰੋੜ, ਤੀਜੇ ਨੰਬਰ ਤੇ ਆਈ ਹੈ ਮੁੰਬਈ ਇੰਡੀਅਨਸ, ਇਹਨੂੰ ਸੱਤ ਕਰੋੜ, ਚੌਥੇ ਨੰਬਰ ਤੇ ਗੁਜਰਾਤ ਟਾਈਟਨਸ ਸਾਢੇ ਛੇ ਕਰੋੜ। ਇਹ ਪੈਸਾ ਆਏ ਸਾਲ ਵੱਧਦਾ ਹੈ। ਜਦੋਂ ਪਹਿਲਾ ਆਈ ਪੀ ਐਲ ਸੀ ਦੋ ਹਜ਼ਾਰ ਅੱਠ ਦੇ ਵਿੱਚ, ਉਦੋਂ ਜਿਹੜਾ ਜੇਤੂ ਸੀ ਉਹਨੂੰ ਸਿਰਫ ਚਾਰ ਕਰੋੜ ਅੱਠ ਲੱਖ ਰੁਪਏ ਦਿੱਤਾ ਸੀ ਤੇ ਜਿਹੜਾ ਉਪ ਜੇਤੂ ਸੀ ਉਹਨੂੰ ਚਾਰ ਕਰੋੜ ਦੋ ਕਰੋੜ ਚਾਰ ਲੱਖ ਰੁਪਏ ਦਿੱਤਾ ਸੀ। ਤੇ ਹੁਣ ਪੈਸਾ ਵਧੀ ਜਾ ਰਿਹਾ। ਜਿਹੜੀ ਪੈਸੇ ਦੀ ਗੇਮ ਹੈ, ਇਹਦੇ 'ਚ ਤੁਸੀਂ ਆਮ ਲੋਕ ਇਸ ਤਰ੍ਹਾਂ ਮਰ ਰਹੇ ਨੇ। ਇਹ ਸਾਰਾ ਕੁਝ ਕਿਤੇ ਨਾ ਕਿਤੇ ਸਾਡੇ ਜਿਹੜੇ ਮੀਡੀਆ ਦੇ ਵਿੱਚ ਇਹਨੂੰ ਪਪੂਲਰ ਕਰਨ 'ਚ, ਮੀਡੀਆ ਪਪੂਲਰ ਕਿਵੇਂ ਕਰ ਰਿਹਾ, ਇਹ ਗੇਮ ਬੜੀ ਸੂਟ ਕਰਦੀ ਹੈ ਮੀਡੀਆ ਨੂੰ। ਜਿਹੜਾ ਟਾਈਮ ਜਦੋਂ ਓਵਰ ਖਤਮ ਹੁੰਦਾ ਹੈ, ਉਹਦੇ ਲਈ ਜਿਹੜਾ ਟਾਈਮ ਬਚਦਾ ਉਹ ਚੈਟ ਚੱਲ ਜਾਂਦੀ ਹੈ। ਹਾਕੀ 'ਚ ਤਾਂ ਪੋਸੀਬਲ ਨਹੀਂ ਜਾਂ ਕਿਸੇ ਹੋਰ ਗੇਮ 'ਚ ਪੋਸੀਬਲ ਨਹੀਂ। ਇਸ ਕਰਕੇ ਗੇਮ ਜਿੱਥੇ ਵੀ ਖੇਡੀ ਜਾਂਦੀ ਹੈ ਬੜੀ ਪਪੂਲਰ ਹੋ ਗਈ। ਸੋ ਮੇਰੇ ਦਰਸ਼ਕੋ, ਚਾਹੀਦਾ ਤਾਂ ਇਹ ਹੈ ਕਿ ਅਸੀਂ ਇਹੋ ਜਿਹੀਆਂ ਗੱਲਾਂ ਤੋਂ, ਇਹ ਜਿਹੜੀ ਪੈਸੇ ਕੋਈ ਇਹਦੇ 'ਚ ਨਾ ਦੇਸ਼ ਇਨਵੋਲਵ, ਨਾ ਤੁਹਾਡੇ ਸੂਬਾ ਇਨਵੋਲਵ, ਫਿਰ ਵੀ ਤੁਸੀਂ ਇਹ ਮਰ ਰਹੇ ਹੋ। ਪੜ੍ਹਨ ਲਿਖਣ ਦੇ ਦਿਨ ਸੀ ਤੁਹਾਡੇ, ਪੜ੍ਹਦੇ ਬੈਠਦੇ, ਕੰਮ ਕਰਦੇ, ਕਿਉਂ ਇਹੋ ਜਿਹੀਆਂ ਗੱਲਾਂ 'ਚ ਪੈਂਦੇ ਹੋ? ਤੁਹਾਡਾ ਬਹੁਤ ਬਹੁਤ ਸ਼ੁਕਰੀਆ।